ਇੱਥੇ ਬਿਆਸ ਦਰਿਆ ਦਾ ਜਿਹੜਾ ਪਾਣੀ ਆ, ਇਹ ਪਰਲੇ ਬੰਨੇ ਖੱਲ ਰਿਹਾ ਇਹ ਤੇ ਕਰੀਬ ਵੀਹ ਪਿੰਡਾਂ ਦੇ ਵਿੱਚ ਇਹ ਪਾਣੀ ਹੈ, ਇਹਨੇ ਨੁਕਸਾਨ ਕੀਤਾ ਹੈ। ਪਾਣੀ ਇਸ ਤਰ੍ਹਾਂ ਦਾ ਆਇਆ ਹੈ ਵੀ ਜਿਹੜਾ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਨਹੀਂ ਕਦੇ ਆਇਆ।
ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਅਧਿਕਾਰੀ ਸਾਹਿਬਾਨ ਤੇ ਪਬਲਿਕ, ਆਮ ਸਾਧ ਸੰਗਤ ਪੂਰੇ ਜੋਸ਼ੋ ਖਰੋਸ਼ੋ ਦੇ ਨਾਲ ਇਹਨੂੰ ਜਿਹੜਾ ਆ ਉਹ ਪ੍ਰੋਟੈਕਟ ਕਰਨ ਦੇ ਉੱਤੇ ਅ, ਲੱਗੀ ਹੋਈ ਆ।
ਬੰਨ੍ਹ ਨੇ ਜਿਹੜੇ ਉਹ ਮਜ਼ਬੂਤ ਕੀਤੇ ਜਾਣ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ, ਲੋਕਾਂ ਦੇ ਜਾਨ ਮਾਲ ਦੀ ਰਾਖੀ ਹੋਵੇ। ਤੇ ਹੁਣ ਸਾਨੇ ਸਾਰੇ ਇਵੈਕੂਏਸ਼ਨ ਸੈਂਟਰ ਵੀ ਬਣਾਏ ਨੇ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਉਹਨਾਂ ਪਿੰਡਾਂ ਦੇ ਵਿੱਚੋਂ ਕੱਢਿਆ ਗਿਆ ਜਿਹੜੇ ਡਿਸਕਨੈਕਟੀਵਿਟੀ ਹੋ ਗਈ ਹੈ।
ਜੇ ਇਹ ਬੰਨ੍ਹ ਨੂੰ ਢਾਹ ਲੱਗਦੀ ਆ ਤੇ ਸਾਡੀ ਇੱਧਰ ਢਾਈ ਤਿੰਨ ਹਜ਼ਾਰ ਏਕੜ ਦੀ ਜਿਹੜੀ ਫਸਲ ਆ ਉਹ ਤਬਾਹ ਹੁੰਦੀ ਹੈ। ਸੋ ਸਾਰੇ ਲੋਕ ਚਿੰਤਤ ਨੇ ਇਸ ਗੱਲ ਤੋਂ। ਸੋ ਸਾਡਾ ਪ੍ਰਸ਼ਾਸਨ ਪੂਰਾ ਅ, ਜਿਹੜਾ ਆ ਲੋਕਾਂ ਦੇ ਨਾਲ ਹਰ ਵੇਲੇ ਚੌਵੀ ਘੰਟੇ ਉਹਨਾਂ ਦੀ ਸਹਾਇਤਾ ਵਾਸਤੇ ਜਿਹੜਾ ਆ ਉਹ ਖੜ੍ਹਾ ਆ।
ਲੋਕਾਂ ਦੇ ਲਈ ਰਾਸ਼ਨ ਦਾ ਪ੍ਰਬੰਧ ਕੀਤਾ ਹੈ ਤੇ ਇਸ ਤੋਂ ਬਿਨਾਂ ਮੈਡੀਕਲ ਦੀਆਂ ਜਿਹੜੀਆਂ ਟੀਮਾਂ ਨੇ ਹਰ ਪਿੰਡ ਦੇ ਵਿੱਚ ਨੇ ਤੇ ਹਰ ਉਸ ਜਗ੍ਹਾ ਤੇ ਨੇ ਜਿੱਥੇ ਲੋਕ ਬੈਠੇ ਆ। ਕੁਦਰਤ ਦੇ ਸਾਹਮਣੇ ਜ਼ੋਰ ਕੋਈ ਨਹੀਂ ਹੈ, ਕੁਦਰਤ ਦੇ ਕਹਿਰ ਨੂੰ ਕੋਈ ਰੋਕ ਨਹੀਂ ਸਕਦਾ। ਕੋਈ ਐਸਾ ਸਿਸਟਮ ਨਹੀਂ ਬਣਿਆ ਕਿ ਪਾਣੀ ਨੂੰ ਹੱਥ ਲਾ ਕੇ ਰੋਕ ਦਈਏ ਕਿ ਪਾਣੀ ਆਵੇ ਹੀ ਨਾ, ਪਰ ਜਿਸ ਸਮੇਂ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ ਉਹ ਅਸੀਂ ਪੂਰੀ ਤਰ੍ਹਾਂ ਨਾਲ ਨਿਭਾ ਰਹੇ ਹਾਂ।
ਇਹੋ ਜਿਹੇ ਆਫਤ ਦੇ ਸਮੇਂ ਸਾਰੇ ਇਕੱਠੇ ਹੋ ਕੇ ਰਾਹਤ ਕਾਰਜਾਂ ਦੇ ਵਿੱਚ ਜੁਟ ਜਾਈਏ ਤੇ ਸਾਡਾ ਕਾਫੀ ਫਾਇਦਾ ਜਿਹੜਾ ਆ ਉਹ ਹੋ ਸਕਦਾ ਹੈ।